ਸਾਬਕਾ ਉਪ ਰਾਸ਼ਟਰਪਤੀ ਜਗਦੀਪ ਸਿੰਘ ਧਨਖੜ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਜਿੱਥੇ ਨੌਂ ਸਤੰਬਰ ਨੂੰ ਉਪ ਰਾਸ਼ਟਰਪਤੀ ਦੇ ਲਈ VOTING ਹੋਵੇਗੀ, ਜਿਸ ਤੋਂ ਬਾਅਦ ਦੇਸ਼ ਨੂੰ ਨਵਾਂ ਉਪ ਰਾਸ਼ਟਰਪਤੀ ਮਿਲੇਗਾ। ਇੱਕੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਜਗਦੀਪ ਸਿੰਘ ਧਨਖੜ ਦੇ ਵੱਲੋਂ ਅਚਾਨਕ ਹੀ ਸਿਹਤ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਅਸਤੀਫਾ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਕਈ ਚਰਚਾਵਾਂ ਹੋਈਆਂ, ਪਰ ਹੁਣ ਮੁੜ ਤੋਂ ਜਗਦੀਪ ਧਨਖੜ ਜੋ ਨੇ ਉਹ ਚਰਚਾਵਾਂ ਦੇ ਵਿੱਚ ਆ ਗਏ ਨੇ। ਵਜ੍ਹਾ ਹੈ ਉਹਨਾਂ ਦੇ ਵੱਲੋਂ ਰਾਜਸਥਾਨ ਵਿਧਾਨ ਸਭਾ ਦੇ ਵਿੱਚ ਤਿੰਨ ਪੈਨਸ਼ਨਾਂ ਦੇ ਲਈ ਪਾਈ ਗਈ ਅਰਜ਼ੀ, ਯਾਨੀ ਕਿ ਜਗਦੀਪ ਧਨਖੜ ਦੇ ਵੱਲੋਂ ਇਹ ਅਰਜ਼ੀ ਜੋ ਹੈ ਉਹ ਰਾਜਸਥਾਨ ਵਿਧਾਨ ਸਭਾ ਦੇ ਵਿੱਚ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੂੰ ਜੋ ਉਹਨਾਂ ਵੱਲੋਂ ਜੋ ਹੈ ਉਹ ਤਿੰਨ ਪੈਨਸ਼ਨਾਂ ਦੀ ਮੰਗ ਜੋ ਹੈ, ਅਰਜ਼ੀ ਜੋ ਹੈ ਉਹ ਬਿਨੇ ਪੱਤਰ ਰਾਜਸਥਾਨ ਵਿਧਾਨ ਸਭਾ ਦੇ ਵਿੱਚ ਪਾਇਆ ਹੈ। ਦੱਸ ਦਈਏ ਕਿ ਰਾਜਸਥਾਨ ਵਿਧਾਨ ਸਭਾ ਦੇ ਵਿੱਚ ਜੇਕਰ ਕੋਈ ਵੀ ਵਿਅਕਤੀ ਐਮਪੀ, ਐਮਐਲਏ ਬਣਦਾ ਹੈ ਤਾਂ ਉਸ ਨੂੰ ਓਨੇ ਵਾਰ ਹੀ ਪੈਨਸ਼ਨ ਜੋ ਹੈ ਉਹ ਦਿੱਤੀ ਜਾਂਦੀ ਹੈ, ਯਾਨੀ ਕਿ ਇਸ ਚੀਜ਼ ਦਾ ਪ੍ਰਾਵਧਾਨ ਜੋ ਹੈ ਉਹ ਰਾਜਸਥਾਨ ਵਿਧਾਨ ਸਭਾ ਦੇ ਵਿੱਚ ਹੈ। ਤਾਂ ਜਗਦੀਪ ਸਿੰਘ ਧਨਖੜ, ਜਿਨ੍ਹਾਂ ਦਾ ਰਾਜਨੀਤਿਕ ਸਫ਼ਰ ਬੇਹੱਦ ਲੰਬਾ ਰਿਹਾ ਹੈ, ਬਹੁਪੱਖੀ ਸਫ਼ਰ ਜੋ ਹੈ ਉਹਨਾਂ ਦਾ ਰਿਹਾ ਹੈ, ਜਿੱਥੇ ਪਹਿਲਾਂ ਉਹ ਜਨਤਾ ਦਲ ਦੇ ਵੱਲੋਂ ਸੰਸਦ ਮੈਂਬਰ ਚੁਣੇ ਜਾਂਦੇ ਨੇ ਰਾਜਸਥਾਨ ਦੇ ਵਿੱਚ ਝੁੰਝੁਨੂ ਸੀਟ ਤੋਂ, ਉਸ ਤੋਂ ਬਾਅਦ ਕਾਂਗਰਸ ਦੇ ਵੱਲੋਂ ਉਹ ਵਿਧਾਨ ਸਭਾ ਮੈਂਬਰ ਜੋ ਨੇ ਯਾਨੀ ਕਿ ਐਮਐਲਏ ਬਣਦੇ ਨੇ, ਤੇ ਉੱਥੇ ਹੀ ਦੋ ਹਜ਼ਾਰ ਉੱਨੀ ਦੇ ਵਿੱਚ ਲਗਭਗ ਦੋ ਦਹਾਕਿਆਂ ਬਾਅਦ ਉਹਨਾਂ ਦੀ ਮੁੜ ਤੋਂ ਸੱਤਾ ਦੇ ਵਿੱਚ ਵਾਪਸੀ ਹੁੰਦੀ ਹੈ, ਜਿੱਥੇ ਪੱਛਮ ਬੰਗਾਲ ਦੇ ਉਹ ਰਾਜਪਾਲ ਬਣਦੇ ਨੇ ਤੇ ਦੋ ਹਜ਼ਾਰ ਬਾਈ ਦੇ ਵਿੱਚ ਉਹ ਦੇਸ਼ ਦੇ ਉਪ ਰਾਸ਼ਟਰਪਤੀ ਵਜੋਂ ਚੁਣੇ ਜਾਂਦੇ ਨੇ। ਤਾਂ ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਤਿੰਨ ਪੈਨਸ਼ਨਾਂ ਦੀ ਅਰਜ਼ੀ ਜੋ ਹੈ ਉਹ ਰਾਜਸਥਾਨ ਵਿਧਾਨ ਸਭਾ ਦੇ ਵਿੱਚ ਪਾਈ ਗਈ ਹੈ, ਯਾਨੀ ਕਿ ਉਹਨਾਂ ਦੇ ਵੱਲੋਂ ਇਹ ਅਰਜ਼ੀ ਜੋ ਹੈ ਉਹ ਕੀ ਮੰਗ ਜੋ ਹੈ ਉਹ ਕੀਤੀ ਗਈ ਹੈ ਕਿ ਉਹਨਾਂ ਨੂੰ ਉਹਨਾਂ ਦੀ ਬਣਦੀ ਪੈਨਸ਼ਨ ਜੋ ਤਿੰਨ ਵਾਰ ਦੀ ਹੈ ਉਹ ਦਿੱਤੀ ਜਾਵੇ। ਰਾਜਸਥਾਨ ਦੇ ਵਿੱਚ ਜੇਕਰ ਇਹ ਪ੍ਰਾਵਧਾਨ ਰੱਖਿਆ ਗਿਆ ਹੈ ਕਿ ਜੇਕਰ ਕੋਈ ਵਿਅਕਤੀ ਐਮਐਲਏ ਜਾਂ ਐਮਪੀ ਬਣਦਾ ਹੈ ਤਾਂ ਉਸ ਨੂੰ ਓਨੀ ਵਾਰ ਹੀ ਪੈਨਸ਼ਨ ਜੋ ਹੈ ਉਹ ਦਿੱਤੀ ਜਾਵੇਗੀ। ਤਾਂ ਐਮਐਲਏ ਰਹਿਣ ਵਜੋਂ ਉਹਨਾਂ ਦੀ ਤਨਖਾਹ ਜੋ ਹੈ ਰਾਜਸਥਾਨ ਦੇ ਵਿੱਚ ਪੈਂਤੀ ਹਜ਼ਾਰ ਰੁਪਏ ਜੋ ਹੈ ਉਹ ਪ੍ਰਤੀ ਮਹੀਨਾ ਮਿਲਦੀ ਹੈ, ਪਰ ਜੇਕਰ ਉਹ ਵਿਅਕਤੀ ਸੱਤਰ ਸਾਲ ਤੋਂ ਵੱਧ ਦੀ ਉਮਰ ਦਾ ਹੈ ਤਾਂ ਉਸ ਨੂੰ ਵੀਹ ਪ੍ਰਤੀਸ਼ਤ ਵਾਧੂ ਰਕਮ ਜੋ ਹੈ ਉਹ ਪੈਨਸ਼ਨ ਵਜੋਂ ਦਿੱਤੀ ਜਾਂਦੀ ਹੈ। ਤਾਂ ਜਗਦੀਪ ਸਿੰਘ ਧਨਖੜ ਦੀ ਉਮਰ ਜੋ ਹੈ ਉਹ ਚੁਹੱਤਰ ਸਾਲਾਂ ਦੀ ਹੈ, ਯਾਨੀ ਕਿ ਜਿੱਥੇ ਉਹਨਾਂ ਦੀ ਪੈਂਤੀ ਹਜ਼ਾਰ ਸੀ ਤਾਂ ਵੀਹ ਪ੍ਰਤੀਸ਼ਤ ਵਾਧੂ ਜੋੜ ਕੇ ਉਹਨਾਂ ਨੂੰ ਬਤਾਲੀ ਹਜ਼ਾਰ ਰੁਪਏ ਤਨਖਾਹ ਜੋ ਹੈ ਉਹ ਰਾਜਸਥਾਨ ਦੇ ਵੱਲੋਂ ਸਰਕਾਰ ਦੇ ਵੱਲੋਂ ਜੋ ਹੈ ਉਹ ਦਿੱਤੀ ਜਾਵੇਗੀ। ਤੇ ਬਤੌਰ ਐਮਪੀ ਜੋ ਹੈ ਉਹ ਕਾਂਗਰਸ ਦੇ ਵੱਲੋਂ ਬਣੇ ਸੀ, ਉੱਥੇ ਹੀ ਕੇਂਦਰ ਸਰਕਾਰ ਦੇ ਵੱਲੋਂ ਉਹਨਾਂ ਨੂੰ ਪੰਤਾਲੀ ਹਜ਼ਾਰ ਰੁਪਏ ਤਨਖਾਹ ਜੋ ਹੈ ਉਹ ਦਿੱਤੀ ਜਾਵੇਗੀ, ਯਾਨੀ ਕਿ ਸਤਾਸੀ ਹਜ਼ਾਰ ਰੁਪਏ ਤਨਖਾਹ ਉਹ ਐਮਐਲਏ ਤੇ ਐਮਪੀ ਵਜੋਂ ਬਤੌਰ ਜੋ ਹੈ ਉਹਨਾਂ ਨੂੰ ਮਿਲੇਗੀ। ਤੇ ਉੱਥੇ ਹੀ ਉਪ ਰਾਸ਼ਟਰਪਤੀ ਵਜੋਂ ਉਹਨਾਂ ਨੂੰ ਦੋ ਲੱਖ ਰੁਪਏ ਪ੍ਰਤੀ ਮਹੀਨਾ ਜੋ ਹੈ ਉਹ ਤਨਖਾਹ ਮਿਲੇਗੀ, ਯਾਨੀ ਕਿ ਕੁੱਲ ਮਿਲਾ ਕੇ ਤਿੰਨਾਂ ਪੈਨਸ਼ਨਾਂ ਨੂੰ ਜੇਕਰ ਗੱਲ ਕਰੀਏ ਤਾਂ ਦੋ ਲੱਖ ਸਤਾਸੀ ਹਜ਼ਾਰ ਰੁਪਏ ਤਨਖਾਹ ਜੋ ਹੈ ਉਹਨਾਂ ਨੂੰ ਮਹੀਨਾਵਾਰ ਮਿਲੇਗੀ। ਤਾਂ ਉਹਨਾਂ ਦੇ ਵੱਲੋਂ ਹੁਣ ਰਾਜਸਥਾਨ ਵਿਧਾਨ ਸਭਾ ਦੇ ਵਿੱਚ ਇਹ ਅਰਜ਼ੀ ਜੋ ਹੈ, ਮੰਗ ਜੋ ਹੈ ਉਹ ਕੀਤੀ ਗਈ ਹੈ ਕਿ ਉਹਨਾਂ ਦੀਆਂ ਬਣਦੀਆਂ ਜੋ ਤਿੰਨ ਪੈਨਸ਼ਨਾਂ ਨੇ ਉਹਨਾਂ ਨੂੰ ਦਿੱਤੀਆਂ ਜਾਣ। ਤਾਂ ਜਗਦੀਪ ਸਿੰਘ ਧਨਖੜ ਇੱਕ ਵਾਰ ਮੁੜ ਤੋਂ ਆਪਣੀ ਇਹ ਅਰਜ਼ੀ ਦੇ ਕਾਰਨ ਚਰਚਾਵਾਂ ਦੇ ਵਿੱਚ ਆਏ ਨੇ, ਜਿੱਥੇ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਉਹ ਤਿੰਨ ਵਾਰ ਜੋ ਸਰਕਾਰੀ ਪੈਨਸ਼ਨਾਂ ਨੇ ਉਹਨਾਂ ਦੇ ਹੱਕਦਾਰ ਨੇ, ਤਾਂ ਉਹਨਾਂ ਨੂੰ ਉਹ ਬਣਦੀ ਪੈਨਸ਼ਨ ਜੋ ਹੈ ਉਹ ਦਿੱਤੀ ਜਾਵੇ।